ਗੇਟ ਹਕੀਮਾਂ ਅਤੇ ਸਦਰ ਇਲਾਕੇ ਦੇ ਵਿੱਚੋਂ ਪੀਓ ਸਟਾਫ ਵੱਲੋਂ ਦੋ ਨੌਜਵਾਨਾਂ ਨੂੰ ਕੀਤਾ ਗਿਆ ਗ੍ਰਿਫਤਾਰ। ਇੱਕ ਦੇ ਉੱਤੇ ਸ਼ਰਾਬ ਅਤੇ ਇੱਕ ਤੇ ਨਸ਼ੇ ਦਾ ਮੁਕੱਦਮਾ ਸੀ ਦਰਜ। ਮਾਨਯੋਗ ਕੋਰਟ ਦੇ ਵਿੱਚੋਂ ਇਹ ਭਗੌੜੇ ਸੀ ਤੇ ਪੀਓ ਸਟਾਫ ਦੀ ਮਾਨਯੋਗ ਕੋਰਟ ਵੱਲੋਂ ਡਿਊਟੀ ਲਗਾਈ ਗਈ ਸੀ ਤੇ ਇਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਹੈ ਤੇ ਹੁਣ ਇਹਨਾਂ ਦੋਨਾਂ ਨੌਜਵਾਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਵੀ ਪੇਸ਼ ਕੀਤਾ ਜਾਵੇਗਾ। ਅੱਜ ਦਿਨ ਸ਼ੁੱਕਰਵਾਰ ਪੰਜ ਤਰੀਕ, ਸਮਾਂ ਬਾਰਾਂ ਵਜੇ ਦੇ ਕਰੀਬ ਇਹ ਦੋਵੇਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਅੱਜ ਸਵੇਰੇ ਮੈਂ ਤੇ ਮੇਰੀ ਟੀਮ ਨੇ ਅ, ਦੋ ਪੀਓ ਅਰੈਸਟ ਕੀਤੇ ਨੇ, ਜਿਹੜਾ ਕਿ ਇੱਕ ਜਿਹੜਾ ਭਾਰਤ ਭੂਸ਼ਣ ਇਲੀਅਸ ਹੈਪੀ son of Narendra Kumar, ਇਹ ਦੋ ਮੁਕੱਦਮਿਆਂ ਦੇ ਵਿੱਚ ਪੀਓ ਚੱਲਿਆ ਆ ਰਿਹਾ ਸੀ, ਠੀਕ ਹੈ ਜੀ। ਦੂਸਰਾ ਜਿਹੜਾ ਪੀਓ ਹੈ, ਇਹ ਅ, ਹੈਗਾ ਵਿਕਰਮਜੀਤ ਸਿੰਘ ਇਲੀਅਸ ਵਿੱਕੀ son of Surinder Singh, ਇਹ ਅ, ਥਾਣਾ ਗੇਟ ਹਕੀਮਾਂ ਤੋਂ ਪੀਓ ਚੱਲਿਆ ਆ ਰਿਹਾ ਸੀ। ਦੋ ਮੁਕੱਦਮਿਆਂ ਦੇ ਵਿੱਚ ਗੈਰ ਹਾਜ਼ਰ ਸੀ ਇਹ ਵੀ। ਇਹਨਾਂ ਦੇ ਵਿੱਚੋਂ ਇੱਕ ਜਿਹੜਾ ਵਿੱਕੀ ਹੈ, ਇਹ ਬਿਆਸੀ ਤਿਰਾਸੀ ਦਾ ਪੀਓ ਆ, ਇਹਨੂੰ ਅੱਜ ਅਰੈਸਟ ਕੀਤਾ। ਜਿਹੜਾ ਭਾਰਤ ਭੂਸ਼ਣ ਹੈ, ਇਹ ਥਾਣਾ ਸਦਰ ਦਾ ਪੀਓ ਆ, ਦੋ ਮੁਕੱਦਮਿਆਂ ਦੇ ਵਿੱਚ ਇਹਦੀ ਥਾਣੇ ਸਦਰ ਵਿੱਚ ਅਰੈਸਟ ਪਾਈ ਜਾਊਗੀ ਤੇ ਵਿੱਕੀ ਦੀ ਜਿਹੜੀ ਆ ਉਹ ਥਾਣਾ ਗੇਟ ਹਕੀਮਾਂ ਦੇ ਵਿੱਚ ਗ੍ਰਿਫਤਾਰੀ ਪਾਈ ਜਾਊਗੀ। ਇਹਨਾਂ ਦੀ ਪੁੱਛਗਿੱਛ ਦੇ ਦਰਮਿਆਨ ਜੇ ਕੋਈ ਹੋਰ ਮੁਕੱਦਮਿਆਂ ਦੇ ਵਿੱਚ ਇਹ ਗੈਰ ਹਾਜ਼ਰ ਹੈ ਤੇ ਉਹਨਾਂ ਦਾ ਕਲੀਅਰ ਕਰਕੇ ਉਹਨਾਂ ਦੇ ਵਿੱਚ ਵੀ ਇਹਦੀ ਗ੍ਰਿਫਤਾਰੀ ਪਾਈ ਜਾਊਗੀ। ਇਹ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਤੇ ਮਾਨਯੋਗ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਦੀਆਂ ਹਦਾਇਤਾਂ ਦੇ ਅਕੋਰਡਿੰਗ ਇਹ ਪੀਓ ਦਾ ਕੰਮ ਅ, ਆਪਣਾ ਮੁਹਿੰਮ ਚੱਲ ਰਹੀ ਹੈ ਸਪੈਸ਼ਲ, ਔਰ ਅਗਾਂਹ ਵੀ ਇਸ ਤਰ੍ਹਾਂ ਹੀ ਤੇਜ਼ੀ ਦੇ ਨਾਲ ਇਹ ਕੰਮ ਕੀਤਾ ਜਾਏਗਾ ਜੀ।
ਧਾਰਾਵਾਂ ਦੇ ਤਹਿਤ?
ਗੁਨਾਹ ਇਹਨਾਂ ਦਾ ਇੱਕ ਤੇ ਇਕਾਹਠ ਇੱਕ ਚੌਦਾਂ ਅ, ਆਪਣਾ ਸ਼ਰਾਬ ਦਾ ਪਰਚਾ ਜੀ, ਅ, ਦੂਸਰੇ ਦਾ ਜਿਹੜਾ ਹੈਗਾ ਉਹ ਐਨਡੀਪੀਐਸ ਐਕਟ ਦਾ ਮੁਕੱਦਮਾ।
ਤੇ।